ਅੱਜ ਆਪਾਂ ਗੱਲ ਕਰਾਂਗੇ ਪਾਣੀਆਂ ਤੇ, ਪਾਣੀ ਤੇ। ਭਾਰਤ ਦੇ ਵਿੱਚ ਪਾਣੀ ਦੀ ਕੀ ਸਥਿਤੀ ਆ, ਕੀ ਨੀਤੀ ਆਯੋਗ ਦੀ ਰਿਪੋਰਟ ਆਈ ਆ, ਸਾਰੀ ਰਿਪੋਰਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਨੀਤੀ ਆਯੋਗ ਨੇ ਜੋ ਰਿਪੋਰਟ ਦਿੱਤੀ ਹੈਗੀ, ਸਾਰੀ ਰਿਪੋਰਟ। ਅਗਰ ਨਾ ਸੰਭਲੇ ਲੋਕ ਤਾਂ ਪਾਣੀਆਂ ਦੇ ਬਹੁਤ ਵੱਡੀ, ਪਾਣੀ ਦੇ ਮਾਮਲੇ 'ਚ ਇੱਕ ਤੀਜੀ ਜੰਗ ਹੋਣ ਨੂੰ ਤਿਆਰ ਆ। ਤੀਜੀ ਜੰਗ ਜਿਹੜੀ ਹੋਊਗੀ, ਪਾਣੀ ਤੇ ਹੋਊਗੀ। ਹੁਣ ਪੰਜਾਬ ਦੇ ਹਾਲਾਤ ਮਾੜੇ ਹੋਣ ਜਾ ਰਹੇ ਨੇ। ਨੀਤੀ ਆਯੋਗ ਦੀ ਰਿਪੋਰਟ, ਬੂੰਦ ਬੂੰਦ ਨੂੰ ਤਰਸਿਆ ਬੰਗਲੌਰ, ਹੁਣ ਅੰਮ੍ਰਿਤਸਰ ਤੇ ਲੁਧਿਆਣੇ ਦੀ ਵੀ ਵਾਰੀ। ਕੀ ਕਹਿੰਦੀ ਹੈ ਨੀਤੀ ਆਯੋਗ ਦੀ ਰਿਪੋਰਟ, ਇਹ ਮੈਂ ਤੁਹਾਨੂੰ ਸਾਰੀ ਰਿਪੋਰਟ ਪੜ੍ਹ ਕੇ ਸੁਣਾਉਣਾ। ਇਹਦੇ ਤੇ ਅੱਜ ਵੀਡੀਓ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰ ਭਾਰਤ 'ਚ ਹਾਲੇ ਮਿੱਠੀ ਮਿੱਠੀ ਠੰਡ ਪੈ ਰਹੀ ਆ, ਪਰ ਗਰਮੀ ਦੀ ਪੂਰੀ ਤਰ੍ਹਾਂ ਆਮਦ ਹਾਲੇ ਹੋਈ ਨਹੀਂ ਗੀ ਹੈਗੀ। ਉੱਥੇ ਹੀ ਦੱਖਣੀ ਭਾਰਤ ਵਿੱਚ ਇੱਕ ਸ਼ਹਿਰ ਇਸ ਵੇਲੇ ਪਾਣੀ ਦੇ ਗੰਭੀਰ ਸੰਕਟ ਨਾਲ ਜੂਝ ਰਿਹਾ ਹੈ। ਬੰਗਲੌਰ ਹੀ ਨਹੀਂ, ਹੈਦਰਾਬਾਦ, ਚੇਨਈ ਵਿੱਚ ਵੀ ਪਾਣੀ ਦਾ ਸੰਕਟ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ। ਨੀਤੀ ਆਯੋਗ ਦੀ ਰਿਪੋਰਟ ਅਨੁਸਾਰ ਦੱਖਣੀ ਭਾਰਤ ਦੇ ਨਾਲ-ਨਾਲ ਉੱਤਰ ਭਾਰਤ ਦੇ ਕਈ ਸ਼ਹਿਰਾਂ 'ਚ ਵੀ ਭਾਰੀ ਜਲ ਸੰਕਟ ਪੈਦਾ ਹੋਣ ਵਾਲਾ ਹੈ। ਇਹ ਜਿਹੜੀਆਂ ਨਹਿਰਾਂ ਨੂਰਾਂ ਦਾ ਪਾਣੀ ਤਾਂ ਇਹ ਖਿੱਚ ਕੇ ਅੱਡ ਲਿਜਾਈ ਜਾਂਦੇ ਨੇ ਉੱਤੇ ਦੂਜੀਆਂ ਸਟੇਟਾਂ ਨੂੰ ਦੇਣ ਖਾਤਰ, ਪੰਜਾਬ ਨੂੰ ਦੇਣ ਖਾਤਰ ਇਹਨਾਂ ਕੋਲ ਕੁਛ ਨਹੀਂ। ਮੈਂ ਇਹ ਗੱਲ ਕਹਿਣਾ ਗਾ ਵੀ ਜਿਹੜਾ ਪੰਜਾਬ ਹੈ, ਪੰਜਾਬ ਨੂੰ ਮੰਗਣਾ ਚਾਹੀਦਾ ਵੀ ਸਾਡੇ ਬੂੰਦ ਬੂੰਦ ਪਾਣੀ ਸਾਡੇ ਜਿਹੜਾ ਲੱਗੇ, ਸਾਰਾ ਨਹਿਰੀ ਪਾਣੀ ਲੱਗੇ, ਧਰਤੀ 'ਚੋਂ ਪਾਣੀ ਨਹੀਂ ਕੱਢਣਾ ਚਾਹੀਦਾ। ਜਿਹੜੇ ਕਿਸਾਨ ਮੰਗ ਕਰਦੇ ਨੇ, ਕਿਸਾਨਾਂ ਨੂੰ ਆਪਣੀ ਮੰਗ ਰੱਖਣੀ ਚਾਹੀਦੀ ਆ ਵੀ ਜਿਹੜੀ ਸਾਡੀ ਤਾਂ ਜੀ ਮੰਗ ਇਹ ਆ ਵੀ ਸਾਨੂੰ ਤਾਂ ਪੂਰਾ ਸਾਡਾ ਪਾਣੀ ਆਗਾ ਜਿਹੜਾ ਪਾਣੀ ਸਾਡੇ ਕੱਲੇ ਕੱਲੇ ਖੇਤ ਦੇ ਕੋਨੇ ਕੋਨੇ 'ਚ ਪਹੁੰਚਣਾ ਚਾਹੀਦਾ ਨਹਿਰੀ ਪਾਣੀ। ਫੇਰ ਅਗਰ ਪਾਣੀ ਬਚਦਾ ਤਾਂ ਤੁਸੀਂ ਪੰਜਾਬ ਤੋਂ ਬਾਹਰ ਦਿਓ, ਨਹੀਂ ਸਾਡੇ ਖੇਤਾਂ ਨੂੰ ਪਾਣੀ ਪਹੁੰਚਣਾ ਚਾਹੀਦਾ। ਜਿਹੜੇ ਦੂਜੇ ਵੀਰ ਨੇ, ਜਿਹੜੇ ਹਿੰਦੂ ਵੀਰ ਜਿਹੜੇ ਖੇਤੀ ਨਹੀਂ ਕਰਦੇ, ਉਹਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਆ। ਉਹਨਾਂ ਦੀਆਂ ਅਗਰ ਦੁਕਾਨਦਾਰੀਆਂ ਨੇ, ਅਗਰ ਪਾਣੀ ਮੁੱਕ ਜੂਗਾ ਤਾਂ ਉਹ ਵੀ ਦੁਕਾਨਦਾਰੀਆਂ ਆਪਣੀਆਂ ਕਿੱਥੋਂ ਚਲਾਉਣਗੇ? ਫਿਰ ਹਿਜਰਤ ਕਰ ਜਾਣਗੇ ਲੋਕ। ਸਾਰੇ ਲੋਕਾਂ ਨੂੰ ਇਕੱਠੇ ਹੋ ਕੇ, ਪੰਜਾਬ ਦੇ ਲੋਕਾਂ ਨੂੰ ਇਸ ਮੁੱਦੇ ਤੇ ਲੜਾਈ ਲੜਨੀ ਚਾਹੀਦੀ ਆ। ਅੱਗੇ ਸੁਣੋ ਰਿਪੋਰਟ। ਉੱਤਰ ਭਾਰਤ ਵਿੱਚ ਹਰ ਸਾਲ ਲਗਾਤਾਰ ਤਾਪਮਾਨ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਵੱਧਦੀ ਗਰਮੀ ਦੇ ਨਾਲ ਨਾਲ ਪਾਣੀ ਦੀ ਕਿੱਲਤ ਵੀ ਵੱਧਦੀ ਜਾ ਰਹੀ ਹੈ। ਹਰ ਸਾਲ ਜਿਹੜੇ ਆ ਆਉਂਦੇ ਨੇ ਨਾ, ਹੜ੍ਹ ਆਉਂਦੇ ਨੇ, ਪਾਣੀ ਖੁਰ ਖੁਰ ਕੇ, ਬਰਫ਼ ਖੁਰ ਕੇ, ਇਹ ਗਰਮੀ ਦੇ ਵਧਣ ਦੇ ਨਾਲ ਬਰਫ਼ ਖੁਰਦੀ ਆ, ਫੇਰ ਇਹ ਪਾਣੀ ਥੱਲੇ ਆ ਕੇ ਹੜ੍ਹ ਲਿਆਉਂਦੇ ਨੇ। ਗਰਮੀ ਹਰ ਸਾਲ ਵੱਧਦੀ ਜਾਂਦੀ ਆ। ਆਪਾਂ ਹਰ ਸਾਲ ਕਹਿੰਦੇ ਆ, ਯਾਰ ਐਤਕੀ ਜਿੰਨੀ ਗਰਮੀ ਕਦੇ ਨਹੀਂ ਪਈ, ਇਹ ਹਰ ਸਾਲ ਹੋ ਰਿਹਾ ਗਾ ਪਿਛਲੇ 8-10 ਸਾਲਾਂ ਤੋਂ ਲਗਾਤਾਰ। ਦੇਸ਼ ਦੇ ਜਿਹੜੇ ਸ਼ਹਿਰ ਆਉਣ ਵਾਲੇ ਸਮੇਂ ਵਿੱਚ ਪਾਣੀ ਦੀ ਕਿੱਲਤ ਦਾ ਸਾਹਮਣਾ ਕਰ ਸਕਦੇ ਹਨ, ਉਹਨਾਂ ਵਿੱਚ ਪੰਜਾਬ ਦੇ ਵੀ ਦੋ ਵੱਡੇ ਜ਼ਿਲ੍ਹੇ ਸ਼ਾਮਲ ਹਨ। ਪੰਜਾਬ ਦੇ ਵੀ ਦੋ ਜ਼ਿਲ੍ਹੇ ਸ਼ਾਮਲ ਨੇ। ਜੀ ਹਾਂ, ਨੀਤੀ ਆਯੋਗ ਦੀ ਰਿਪੋਰਟ ਵਿੱਚ ਅੰਮ੍ਰਿਤਸਰ ਤੇ ਲੁਧਿਆਣਾ, ਅੰਮ੍ਰਿਤਸਰ ਤੇ ਲੁਧਿਆਣਾ ਦੋ ਜ਼ਿਲ੍ਹੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਪਾਣੀ ਦੀ ਗੰਭੀਰ ਸਮੱਸਿਆ ਪੈਦਾ ਹੋਣ ਜਾ ਰਹੀ ਹੈ। ਨੀਤੀ ਆਯੋਗ ਦੀ ਰਿਪੋਰਟ ਆ ਇਹ।
ਉਦਯੋਗ ਨਗਰੀ ਲੁਧਿਆਣਾ ਵਿੱਚ ਰੋਜ਼ਾਨਾ ਕਰੋੜਾਂ ਰੁਪਏ ਦਾ ਕਾਰੋਬਾਰ ਹੁੰਦਾ ਹੈ, ਤਾਂ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵੀ ਲੱਖਾਂ ਕਰੋੜਾਂ ਸੈਲਾਨੀ ਪਹੁੰਚਦੇ ਹਨ। ਜਿਵੇਂ ਲੁਧਿਆਣੇ ਦੇ ਵਿੱਚ ਤਾਂ ਕਾਰੋਬਾਰ ਹੀ ਜ਼ਿਆਦਾ ਹੁੰਦਾ ਨਾ, ਕਾਰੋਬਾਰ ਜਿਹੜਾ ਵਪਾਰਕ ਕਾਰੋਬਾਰ ਜ਼ਿਆਦਾ ਗਾ, ਉਵੇਂ ਹੀ ਅੰਮ੍ਰਿਤਸਰ ਸ਼ਹਿਰ ਆ ਜਿਹੜਾ ਉਹ ਟੂਰਿਜ਼ਮ ਦਾ ਸ਼ਹਿਰ ਆ, ਉੱਥੇ ਟੂਰਿਸਟ ਵੱਡੇ ਪੱਧਰ 'ਤੇ ਪਹੁੰਚਦੇ ਨੇ, ਸੈਲਾਨੀ ਪਹੁੰਚਦੇ ਹਨ। ਰਿਪੋਰਟ ਮੁਤਾਬਕ ਲੁਧਿਆਣਾ ਅਤੇ ਅੰਮ੍ਰਿਤਸਰ ਦੇ ਲੋਕ ਆਉਣ ਵਾਲੇ ਕੁਝ ਸਾਲਾਂ ਵਿੱਚ ਪਾਣੀ ਦੀ ਭਾਰੀ ਸਮੱਸਿਆ ਨਾਲ ਦੋ ਚਾਰ ਹੋ ਸਕਦੇ ਹਨ। ਅਗਰ ਇਹ ਹੁਣੀ ਕੰਮ ਸਾਂਭ ਲਿਆ ਜਾਂਦਾ ਨਾ ਐਸੇ ਸਟੇਜ 'ਤੇ, ਜਿਹੜੀ ਵੱਡੀ ਮੰਗ ਹੈ, ਕਿਸਾਨ ਹੁਣ ਆਪਣੀ ਮੰਗ ਮੰਗਦੇ ਨੇ ਵੀ MSP ਦਿਓ, ਆਹ ਦਿਓ। ਜੇ ਪਾਣੀ ਨਾ ਰਿਹਾ ਤਾਂ MSP ਤੋਂ ਕੀ ਕਰਾਵਾਂਗੇ ਤੁਸੀਂ? ਪਾਣੀ ਨਾ ਹੋਇਆ ਤਾਂ ਖੇਤੀ ਹੀ ਨਹੀਂ ਹੋਣੀ। ਪਾਣੀ ਤਾਂ ਹੁਣ ਦੇਖ ਲਓ, ਜਿਹੜੇ ਆਪਾਂ ਬੋਰ ਲਾਈ ਬੈਠੇ ਆ, 400 ਫੁੱਟ 'ਤੇ ਲਾਈ ਬੈਠੇ ਆਂਗੇ, ਇਦੋਂ ਥੱਲੇ ਦਾ ਪਾਣੀ ਹੈ ਨਹੀਂ। ਲਾਸਟ ਇਹ ਬੈਲਟ ਆ ਗਈ ਪਾਣੀ ਦੀ। ਇਹ ਵੀ ਕਿੰਨਾ ਕੁ ਚਿਰ ਚੱਲ ਜੂਗੀ? 5-7 ਸਾਲ ਚੱਲ ਜੂ, 10 ਸਾਲ ਚੱਲ ਜੂ, ਇਦੋਂ ਵੱਧ ਤਾਂ ਨਹੀਂ ਚੱਲਣੀ ਇਹ। 2030 ਤੱਕ ਜਾ ਕੇ ਗੰਭੀਰ ਸੰਕਟ ਸਾਹਮਣੇ ਆ ਜਾਣਾਗਾ ਜੇ ਨਾ ਸੰਭਾਲਿਆ ਗਿਆ। ਸਭ ਤੋਂ ਵੱਡੀ ਮੰਗ ਕਿਸਾਨਾਂ ਨੇ ਅਗਰ ਰੱਖਣੀ ਆ ਤਾਂ ਕਿਸਾਨਾਂ ਨੂੰ ਮੰਗ ਰੱਖਣੀ ਚਾਹੀਦੀ ਆ ਵੀ ਸਾਡਾ ਜਿਹੜਾ ਪਾਣੀ ਹੈ, ਸਾਡਾ ਜਿਹੜਾ ਨਹਿਰੀ ਪਾਣੀ ਆ, ਉਹ ਖੇਤ ਖੇਤ ਸਾਡੇ ਨੂੰ ਪਹੁੰਚੇ। ਉਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਫਾਇਦਾ ਹੋਊਗਾ, ਧਰਤੀ 'ਚੋਂ ਪਾਣੀ ਨਿਕਲਣਾ ਬੰਦ ਹੋ ਜਾਊਗਾ, ਧਰਤੀ ਦੇ ਵਿੱਚ ਪਾਣੀ ਸਟੋਰ ਰਹਿ ਜਾਊਗਾ। ਦੂਸਰਾ ਉਹਦਾ ਸਭ ਤੋਂ ਵੱਡਾ ਫਾਇਦਾ ਹੋਊਗਾ, ਕਿਸਾਨਾਂ ਨੂੰ ਖਾਦ ਪਾਉਣ ਦੀ ਜ਼ਰੂਰਤ ਨਹੀਂ ਗੀ ਹੈਗੀ, ਖਾਦ ਘੱਟ ਪਊਗੀ। ਜਿੰਨੀ ਜਿਹੜਾ ਨਹਿਰੀ ਪਾਣੀ ਲੱਗਦਾ ਗਾ, ਉਹ ਤਾਂ ਯੂਰੀਆ ਹੁੰਦਾ ਨਿਰਾ ਬਣਿਆ ਹੋਇਆ, ਉਹਦੇ ਵਿੱਚ ਜੜੀਆਂ ਬੂਟੀਆਂ ਦਵਾਈਆਂ ਆਉਂਦੀਆਂ ਨੇ, ਉਹਦੇ ਵਿੱਚ ਬਹੁਤ ਵਧੀਆ ਪੱਧਰ ਦੀ ਜਿਹੜੀ ਮਿੱਟੀ ਆ ਗਈ ਉਹ ਖੁਰ ਕੇ ਆਉਂਦੀ ਆ ਗਈ, ਜਿਹੜਾ ਨਹਿਰੀ ਪਾਣੀ ਲੱਗਦਾ। ਇਸ ਕਰਕੇ ਮੰਗ ਹੀ ਨਹਿਰੀ ਪਾਣੀ ਦੀ ਕਰਨੀ ਚਾਹੀਦੀ ਆ। 20 ਸ਼ਹਿਰਾਂ ਵਿੱਚ ਹੋਵੇਗਾ ਪਾਣੀ ਦਾ ਸੰਕਟ, ਨੀਤੀ ਆਯੋਗ। ਜ਼ਿਕਰਯੋਗ ਹੈ ਕਿ ਬੰਗਲੌਰ ਪਹਿਲਾ ਸ਼ਹਿਰ ਨਹੀਂ ਹੈ ਜਿੱਥੇ ਪਾਣੀ ਦਾ ਸੰਕਟ ਇਸ ਵੇਲੇ ਸਿਖਰ 'ਤੇ ਪਹੁੰਚ ਚੁੱਕਾ ਹੈ। ਨੀਤੀ ਆਯੋਗ ਦੀ ਇੱਕ ਤਾਜ਼ਾ ਰਿਪੋਰਟ ਵਿੱਚ ਇਹ ਅਨੁਮਾਨ ਲਗਾਇਆ ਗਿਆ ਹੈ ਕਿ 2030 ਤੱਕ, ਮੈਂ ਕਿਹਾ ਨਾ 2030 ਤੱਕ, ਭਾਰਤ ਦੇ ਲਗਭਗ 20 ਸ਼ਹਿਰਾਂ ਵਿੱਚ ਪਾਣੀ ਦਾ ਗੰਭੀਰ ਸੰਕਟ ਪੈਦਾ ਹੋ ਸਕਦਾ ਹੈ। ਭਾਰਤ ਦੇ 20 ਸ਼ਹਿਰਾਂ 'ਚ। ਰਿਪੋਰਟ ਵਿੱਚ ਸ਼ਾਮਲ ਸ਼ਹਿਰਾਂ ਦੇ ਨਾਂ ਸੁਣੋ ਕਿਹੜੇ ਕਿਹੜੇ ਸ਼ਹਿਰ ਨੇ: ਦਿੱਲੀ, ਬੰਗਲੌਰ, ਗੁਜਰਾਤ ਦੇ ਗਾਂਧੀ ਨਗਰ, ਗੁਰੂਗ੍ਰਾਮ, ਗੁੜਗਾਉਂ ਕਹਿੰਦੇ ਆ ਜਿਹਨੂੰ ਆਪਾਂ, ਇੰਦੌਰ, ਅੰਮ੍ਰਿਤਸਰ, ਲੁਧਿਆਣਾ, ਹੈਦਰਾਬਾਦ, ਚੇਨਈ, ਗਾਜ਼ੀਆਬਾਦ ਤੇ ਹੋਰ ਸ਼ਹਿਰ ਸ਼ਾਮਲ ਹਨ। ਇਹ ਸਾਰਾ ਕਾਰੋਬਾਰ ਆ ਜਿਹੜਾ ਪਾਣੀ ਦੇ ਸਿਰ 'ਤੇ ਖੜ੍ਹਾ। ਅਗਰ ਪਾਣੀ ਖਤਮ ਹੋ ਗਿਆ ਤਾਂ ਸਾਰਾ ਸਿਸਟਮ ਹੀ ਖਤਮ ਹੋ ਜਾਊਗਾ। ਜਿਹੜਾ ਉੱਪਰਲਾ ਪਾਣੀ ਹੈਗਾ, ਪੰਜਾਬ ਦੇ ਕੋਲ ਤਾਂ ਵਾਧੂ ਪਾਣੀ ਆ ਜੇ ਪੰਜਾਬ ਨੂੰ ਨਹਿਰਾਂ ਦਾ ਪਾਣੀ ਮਿਲੇ। ਜਿੱਦੇ ਦੇ ਬਿਜਲੀ ਫਰੀ ਹੋਈ ਆ, ਉੱਦੇ ਦੇ ਲੋਕਾਂ ਨੇ ਨਹਿਰੀ ਪਾਣੀ 'ਤੇ ਆਪਦਾ ਹੱਕ ਰੱਖਣਾ ਹੀ ਬੰਦ ਕਰਤਾ। ਨਹਿਰੀ ਪਾਣੀ ਇਹ ਬੰਦ ਆ ਸਮਝ। ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਵੀ 5-10% ਤੋਂ ਵੱਧ ਖੇਤੀ ਨਹਿਰੀ ਪਾਣੀ ਨਾਲ ਹੁੰਦੀ ਨਹੀਂ ਹੈਗੀ। ਸਾਰੀ ਖੇਤੀ ਹੈਗੀ ਜਿਹੜੀ ਥੱਲੇ ਧਰਤੀ 'ਚੋਂ ਪਾਣੀ, ਸਟੋਰ ਪਾਣੀ ਕੱਢ ਕੇ ਕੀਤੀ ਜਾਂਦੀ ਆ। ਜਿਹੜਾ ਸਟੋਰ ਪਾਣੀ ਹੈਗਾ, ਇਹਨੂੰ ਤਾਂ ਬਾਹਰਲੇ ਦੇਸ਼ ਵਰਤਦੇ ਨਹੀਂ ਹੈਗੇ। ਜਿਵੇਂ ਅਮੈਰੀਕਾ, ਕੈਨੇਡਾ ਦੇ ਵਿੱਚ ਖੇਤੀਬਾੜੀ ਤਾਂ ਉੱਥੇ ਵੀ ਵੱਡੇ ਪੱਧਰ 'ਤੇ ਹੁੰਦੀ ਆ, ਪਰ ਉਹਨਾਂ ਨੇ ਹਾਲੇ ਥੱਲੇ ਧਰਤੀ 'ਚ ਟਿਊਬਵੈੱਲਾਂ ਰਾਹੀਂ ਪਾਣੀ ਨਹੀਂ ਕੱਢਿਆ। ਜਦੋਂ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਵੀ ਤੁਸੀਂ ਇਹ ਪਾਣੀ ਕਿਉਂ ਨਹੀਂ ਕੱਢਦੇ, ਤਾਂ ਉਹ ਕਹਿੰਦੇ ਨੇ ਵੀ ਇਹ ਪਾਣੀ ਹੈਗਾ ਜਿਹੜਾ, ਇਹ ਪਾਣੀ ਅਸੀਂ ਇਸ ਕਰਕੇ ਨਹੀਂ ਕੱਢਦੇ ਕਿਉਂਕਿ ਇਹ ਤਾਂ ਸਟੋਰ ਪਾਣੀ ਹੈਗਾ, ਇਹ ਤਾਂ ਉਦੋਂ ਹੀ ਪਾਣੀ ਦੀ ਲੋੜ ਆ ਜਦੋਂ ਪਾਣੀ ਦਾ ਸੰਕਟ ਪੈਦਾ ਹੋ ਜਾਊਗਾ। ਤੁਸੀਂ ਤੀਜੀ ਵਰਲਡ ਵਾਰ ਦੇਖਿਓ, ਪਾਣੀ 'ਤੇ ਲੱਗਣੀ ਆ, ਕਿਉਂਕਿ ਪਾਣੀ ਦੀ ਬਹੁਤ ਵੱਡੀ ਕਮਜ਼ੋਰੀ ਹੈ।
ਧਰਤੀ ਹੇਠਲਾ ਪਾਣੀ ਲਗਾਤਾਰ ਖਤਮ ਹੋ ਰਿਹਾ ਹੈ। ਇਹ ਅਗਲਾ ਨੀਤੀ ਆਯੋਗ ਦੀ ਰਿਪੋਰਟ ਦਾ ਅਗਲਾ ਉਹ ਆ। ਬੀਤੇ ਕੁਝ ਸਾਲਾਂ ਵਿੱਚ ਪ੍ਰਕਾਸ਼ਿਤ ਹੋਈਆਂ ਰਿਪੋਰਟਾਂ ਦੀ ਮੰਨੀਏ ਤਾਂ ਪੰਜਾਬ ਵਿੱਚ ਪਹਿਲਾਂ ਹੀ ਧਰਤੀ ਹੇਠਲਾ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਹੈ। ਸੂਬੇ ਵਿੱਚ ਗਰਮੀਆਂ ਦੌਰਾਨ ਕਿਸਾਨਾਂ ਨੂੰ ਆਪਣੀ ਫਸਲ ਲਈ ਢੁਕਵਾਂ ਪਾਣੀ ਵੀ ਮੁਹੱਈਆ ਨਹੀਂ ਹੋ ਪਾ ਰਿਹਾ ਹੈ। ਪਾਣੀ ਦੀ ਕਿੱਲਤ ਕਰਕੇ ਕਈ ਕਿਸਾਨ ਘੱਟ ਪਾਣੀ ਵਾਲੀ ਫਸਲ ਦਾ ਰੁਖ ਕਰ ਰਹੇ ਹਨ, ਜਦਕਿ ਕਈ ਕਿਸਾਨ ਇਹ ਫਸਲੀ ਚੱਕਰ ਵਿੱਚੋਂ ਨਿਕਲਣ ਦਾ ਮਨ ਬਣਾ ਚੁੱਕੇ ਹਨ। ਹੁਣ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਨੇ, ਲਗਭਗ ਸਾਰਿਆਂ ਨੇ ਮਨ ਬਣਾਇਆ ਹੋਇਆ ਵੀ ਅਸੀਂ ਫਸਲੀ ਚੱਕਰ ਚੋਂ ਨਿਕਲ ਜਾਈਏ ਇਹਦੇ ਚੋਂ, ਜਿਹੜਾ ਕਣਕ ਤੇ ਝੋਨੇ ਦਾ ਫਸਲੀ ਚੱਕਰ ਹੈ, ਪਰ ਦੂਜੀਆਂ ਫਸਲਾਂ ਦੇ ਕੋਈ ਪੈਸੇ ਨਹੀਂ ਦਿੰਦਾ। ਹੁਣ ਤੁਸੀਂ ਦਾਲ ਦੀ ਲਾ ਲਓ, ਮੂੰਗੀ ਬੀਜ ਲਓ, ਮੂੰਗੀ ਵੇਚਣ ਜਾਓ 23 ਰੁਪਈਏ ਕਿਲੋ ਵਿਕਦੀ ਆ, ਖਰੀਦਣ ਜਾਓ 100 ਰੁਪਈਏ ਕਿਲੋ ਆ। ਜਿਹੜੇ ਤਾਂ ਜ਼ਿਮੀਂਦਾਰ ਨੇ 6 ਮਹੀਨੇ ਖੇਤੀ ਕੀਤੀ, 3 ਮਹੀਨੇ ਮੂੰਗੀ ਦੀ ਫਸਲ ਖੜਦੀ ਆ, 3 ਮਹੀਨੇ ਜਿਹੜੇ ਤਾਂ ਕਿਸਾਨ ਨੇ 3 ਮਹੀਨੇ ਖੇਤੀ ਕੀਤੀ, ਉਹਨੂੰ ਤਾਂ ਕੁਛ ਨਹੀਂ ਮਿਲਣਾ। ਜਿਹਨੇ ਪੈਸੇ ਲਾ ਕੇ ਖਰੀਦ ਕੇ ਗਾਹਾਂ ਵੇਚੀ ਹੈਗੀ, ਉਹਨੂੰ 75 ਰੁਪਈਏ ਨੇਗੇ। ਦੱਸੋ, ਇਹ ਜਿਹਾ ਤਾਂ ਆਪਣੇ ਨੀਤੀ ਆਯੋਗ ਹੈ। ਜਦੋਂ ਤੁਸੀਂ MSP ਦੇਵੋਗੇ, ਦਾਲਾਂ 'ਤੇ MSP ਦੇਵੋਗੇ, ਜਿਹੜੇ ਕਿਸਾਨ ਨੇ ਉਹ ਬੰਦ ਕਰ ਦੇਣਗੇ ਫਸਲਾਂ ਬੀਜਣੀਆਂ ਦੂਜੀਆਂ। ਝੋਨਾ ਦਾ ਅਸਲ ਦੇ ਵਿੱਚ ਝੋਨਾ ਗਾ ਜਿਹੜਾ ਜੀਰੀ ਹੈ, ਉਹ ਤਾਂ ਪੰਜਾਬ ਦੀ ਫਸਲ ਹੈ ਨਹੀਂ ਗੀ। ਪੰਜਾਬ ਦੀ ਫਸਲ ਤਾਂ ਦਾਲਾਂ ਵਗੈਰਾ ਨੇ, ਦਾਲਾਂ ਨੇ, ਮੂੰਗਫਲੀ ਆ, ਛੋਲੇ ਨੇ, ਇਹੋ ਜਿਹੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਉਹ ਪੰਜਾਬ ਦੀ ਫਸਲ ਹੈ। ਜਦ ਕਿ ਜਿਵੇਂ ਕੋਧਰਾ ਹੋ ਗਿਆ, ਜਵਾਰ ਹੋ ਗਈ, ਬਾਜਰਾ ਹੋ ਗਿਆ, ਇਹੋ ਜਿਹੀਆਂ ਫਸਲਾਂ ਬੀਜੀਆਂ ਜਾਂਦੀਆਂ ਸੀ, ਮੱਕੀ ਬੀਜੀ ਜਾਂਦੀ ਸੀ, ਕਪਾਹ ਬੀਜੀ ਜਾਂਦੀ ਸੀ, ਨਰਮਾ ਬੀਜਿਆ ਜਾਂਦਾ ਸੀ। ਹੁਣ ਜਦੋਂ ਇਹਦਾ ਰੇਟ ਨਹੀਂ ਮਿਲਦਾ, ਜ਼ਿਮੀਂਦਾਰ ਹਟ ਗਏ, ਜ਼ਿਮੀਂਦਾਰ ਝੋਨਾ ਲਾ ਲੈਂਦਾ ਵੀ ਭਾਈ ਨਿਆਣੇ ਵੀ ਤਾਂ, ਰੋਟੀ ਵੀ ਤਾਂ ਨਿਆਣਿਆਂ ਦੇ ਢਿੱਡ 'ਚ ਪਾਉਣੀ ਆ, ਪੜ੍ਹਾਉਣੇ ਵੀ ਨੇ ਨਿਆਣੇ। ਇਸ ਕਰਕੇ ਲੋਕ ਫਸਲੀ ਚੱਕਰ 'ਚ, ਕਣਕ ਝੋਨੇ ਦੇ ਫਸਲੀ ਚੱਕਰ 'ਚ ਉਲਝੇ ਹੋਏ ਨੇ। ਜੇ MSP ਦੀ ਡਿਮਾਂਡ, ਤਾਂ ਹੀ ਤਾਂ ਕਿਸਾਨ MSP ਦੀ ਡਿਮਾਂਡ ਕਰ ਰਿਹਾ ਹੈਗਾ ਵੀ MSP ਹੋ ਜੂਗੀ ਤਾਂ ਫਸਲੀ ਚੱਕਰ 'ਚੋਂ ਨਿਕਲ ਜਾਂਗੇ। ਰੋਟੀ ਨਹੀਂ ਪੱਕਦੀ ਫਿਰ ਘਰੇ ਜਦੋਂ ਫਸਲ ਦਾ ਮੁੱਲ ਨਹੀਂ ਮਿਲਦਾ। ਜਿੰਨੇ ਪੈਸਿਆਂ ਦੀ ਲਾਗਤ ਹੁੰਦੀ ਆ, ਉਨੇ ਪੈਸੇ ਵੀ ਨਹੀਂ ਮਿਲਦੇ, ਉਦੋਂ ਵੀ ਪੈਸੇ ਘੱਟ ਮਿਲਦੇ ਨੇ, ਕਿਸਾਨ ਕਰਜ਼ੇ 'ਚ ਚਲਿਆ ਜਾਂਦਾ ਗਾ। ਤਾਂ ਹੀ ਤਾਂ ਕਰਜ਼ਾ ਮਾਫੀ ਦਾ ਰੌਲਾ ਪਾਉਂਦੇ ਨੇ। ਹੁਣ 8500 ਕਰੋੜ ਰੁਪਈਆ ਤਾਂ ਇੱਕ ਬੰਦੇ ਨੂੰ ਮਾਫ ਹੋ ਸਕਦਾ ਗਾ, ਪਰ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋ ਸਕਦਾ। ਅੱਗੇ ਕੀ ਕਹਿੰਦੀ ਆ ਰਿਪੋਰਟ? ਅਜਿਹੇ ਵਿੱਚ ਨੀਤੀ ਆਯੋਗ ਦੀ ਇੱਕ ਰਿਪੋਰਟ ਨੇ ਹੋਰ ਵੀ ਚਿੰਤਾ ਵਧਾ ਦਿੱਤੀ ਹੈ ਕਿ ਜੇਕਰ ਸੂਬੇ ਦੀ ਮੌਜੂਦਾ ਅਤੇ ਆਉਣ ਵਾਲੀਆਂ ਸਰਕਾਰਾਂ ਨੇ ਛੇਤੀ ਹੀ ਕੋਈ ਢੁਕਵਾਂ ਠੋਸ ਕਦਮ ਨਹੀਂ ਚੁੱਕਿਆ ਤਾਂ 2030 ਆਉਂਦੇ ਆਉਂਦੇ ਪੰਜਾਬ ਨੂੰ ਵੀ ਬੰਗਲੌਰ ਵਰਗੇ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। 6 ਸਾਲ ਹੀ ਰਹਿੰਦੇ ਨੇ 2030। ਕਿਹਾ ਜਾਂਦਾ ਹੈ ਕਿ ਕੋਈ ਵਿਅਕਤੀ ਭੋਜਨ ਖਾਏ ਬਿਨਾਂ, ਹਾਂ ਦੇਖੋ ਰੋਟੀ ਖਾਏ ਬਿਨਾਂ ਤਾਂ ਕੋਈ ਵੀ ਵਿਅਕਤੀ ਜਿਉਂਦਾ ਰਹਿ ਸਕਦਾ, 2 ਦਿਨ ਕੱਢ ਲੂਗਾ, 3 ਦਿਨ ਕੱਢ ਲੂਗਾ, ਪਰ ਪਾਣੀ ਤਾਂ ਇੱਕ ਇਹੀ ਜਿਹੀ ਲੋੜ ਆ ਜਿਹਨੂੰ ਪਾਣੀ ਤੋਂ ਬਿਨਾਂ ਤਾਂ ਕਲਪਨਾ ਵੀ ਸੰਭਵ ਨਹੀਂ, ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ ਪਾਣੀ ਤੋਂ ਬਿਨਾਂ ਤਾਂ। ਇਸ ਲਈ ਲੋੜ ਹੈ ਤੁਰੰਤ ਜਾਗਣ ਦੀ, ਤਾਂ ਜੋ ਰੰਗਲੇ ਪੰਜਾਬ ਦੀ ਇਸ ਧਰਤੀ ਨੂੰ ਬੰਗਲੌਰ ਵਰਗੇ ਹਾਲਾਤ ਹੋਣ ਤੋਂ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਹ ਰਿਪੋਰਟ ਆ ਗਈ ਜਿਹੜੀ ਬੰਗਲੌਰ ਬਾਰੇ ਰਿਪੋਰਟ ਦਿੱਤੀ ਹੋਈ ਆ, ਤੇ ਇਹਦੇ ਮੇਨ ਮਤਲਬ ਹੀ ਇਹਦੇ ਤੇ ਚਿੰਤਾ ਜ਼ਾਹਰ ਕੀਤੀ ਹੋਈ ਆ ਕਿ ਪੰਜਾਬ ਦੇ ਵਿੱਚ ਵੀ ਹਾਲਾਤ ਇਹ ਪੰਜਾਬ। ਹੁਣ ਉਸ ਤੋਂ ਅੱਗੇ Punjab and Haryana high court ਨੇ ਵੀ ਕਿਸਾਨਾਂ ਨੂੰ ਝਾੜ ਪਾਈ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਨਸੀਹਤ ਵੀ ਦਿੱਤੀ ਹੈ, ਪਰ ਕਿਸਾਨ ਵਿਚਾਰੇ ਕਰਨ ਕੀ, ਜਾਣ ਕਿੱਧਰ ਨੂੰ? ਬੰਗਲੌਰ 'ਚ ਪੀਣ ਵਾਲਾ ਪਾਣੀ ਲਗਭਗ ਖਤਮ ਹੋਣ ਦੇ ਕਗਾਰ 'ਤੇ ਹੈ। ਹਾਲਾਤ ਇੰਨੇ ਗੰਭੀਰ ਹੋ ਗਏ ਹਨ ਕਿ ਸਕੂਲਾਂ ਅਤੇ ਕੋਚਿੰਗ ਸੈਂਟਰਾਂ ਨੇ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਹੈ। ਉਹਨਾਂ ਨੇ ਐਮਰਜੈਂਸੀ ਘੋਸ਼ਿਤ ਕਰਤੀ। ਉਹਨਾਂ ਨੇ ਬੱਚਿਆਂ ਨੂੰ ਕਹਿਤਾ ਵੀ ਤੁਸੀਂ ਸਕੂਲ ਨਾ ਆਵੋ, ਕਿਉਂਕਿ ਪਾਣੀ ਹੈ ਨਹੀਂ। ਜਦੋਂ ਬੱਚੇ ਆਉਣਗੇ ਸਕੂਲ, ਪਾਣੀ ਤਾਂ ਮੰਗਣਗੇ, ਪਾਣੀ ਦਾ ਅਰੇਂਜਮੈਂਟ ਹੈ ਨਹੀਂ। ਵੀ ਤੁਸੀਂ ਸਕੂਲ ਨਾ ਆਵੋ, ਤੁਸੀਂ ਜਿਹੜੀਆਂ ਆਪਣੀਆਂ ਕਲਾਸਾਂ ਨੇ ਆਨਲਾਈਨ ਕਲਾਸਿਜ ਲਾਓ। ਪਾਣੀ ਦਾ ਸੰਕਟ ਬੰਗਲੌਰ ਤੋਂ ਇਲਾਵਾ ਤੇਲੰਗਾਨਾ ਦੇ ਮੁੱਖ ਮੰਤਰੀ ਨੇ ਵੀ ਸੂਬੇ ਦੇ ਵਿੱਚ ਪਾਣੀ ਦੇ ਸੰਕਟ ਬਾਰੇ ਸੰਕੇਤ ਦਿੱਤੇ ਹਨ। ਇਹ ਸੰਕਟ ਕਾਰਨ ਕਰਨਾਟਕਾ ਦੇ ਕਈ ਸ਼ਹਿਰ ਪਾਣੀ ਦੀਆਂ ਕਈ ਕਈ ਸ਼ਹਿਰਾਂ ਵਿੱਚ ਪਾਣੀ ਦੀਆਂ ਕੀਮਤਾਂ ਵਿੱਚ ਭਾਰੀ ਉਛਾਲ ਆਇਆ ਹੈ। ਇਹ ਵੀ ਨੀਤੀ ਆਯੋਗ ਦੀ ਰਿਪੋਰਟ ਹੈ। ਉਹ ਹੁਣ ਦੇਖੋ, ਇਹ ਤਾਂ ਭਾਰਤ ਸਟੇਟ ਇਹੀ ਜਿਹੀ ਆ ਵੀ ਇਹਦੇ ਵਿੱਚ ਕੋਈ ਸਥਿਰਤਾ ਗੱਲ ਹੈਗੀ ਹੈ ਨਹੀਂ ਗੀ, ਸਾਰਾ ਕੁਝ ਅਸਥਿਰ ਹੈ। ਹੁਣ ਉਹਨਾਂ ਨੇ ਕੀ ਕੀਤਾ, ਤੇਲੰਗਾਨਾ ਦੇ ਵਿੱਚ, ਕਰਨਾਟਕ ਦੇ ਵਿੱਚ ਪਾਣੀ ਦੀ ਕਮੀ ਹੋ ਗਈ, ਉਹਨਾਂ ਨੇ ਚੱਕੇ ਰੇਟ ਵਧਾਤੇ ਪਾਣੀ ਦੇ। ਦੱਸੋ, ਪਾਣੀ ਦੀ ਜਿਹੜੀ 20 ਰੁਪਈਆਂ ਵਾਲੀ ਬੋਤਲ ਆ 50 ਦੀ ਕਰਤੀ। ਇਹਦਾ ਆਪਾਂ ਇੱਥੇ ਤਾਂ ਲੁਟੇਰੇ ਦੇਖੇ। ਇਹਦਾ ਇਕੱਲਾ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਗਾ ਜਿੱਥੇ ਲੋਕ ਔਂਕੜ ਦੇ ਸਮੇਂ 'ਤੇ ਮਦਦ ਕਰਦੇ ਨੇ, ਜਦ ਕਿ ਦੂਜੀਆਂ ਸਟੇਟਾਂ 'ਚ ਆਪਾਂ ਨੇ ਦੇਖਿਆ, ਉੱਤਰਾਖੰਡ ਦੇ ਵਿੱਚ ਆਪਾਂ ਨੇ ਆਪਣੀ ਅੱਖੀਂ ਦੇਖੀ ਹੋਈ ਚੀਜ਼ ਆ, ਜਦੋਂ ਉੱਤਰਾਖੰਡ ਖੰਡ ਦੇ ਵਿੱਚ ਉਹ ਆਇਆ ਗਾ, ਹੜ੍ਹ ਆਏ ਨੇਗੇ ਉੱਥੇ, ਵੱਡੇ ਪੱਧਰ 'ਤੇ ਹੜ੍ਹ ਆਏ ਸੀ, ਜਦੋਂ ਗੰਗਾ ਚੜ੍ਹ ਗਈ ਸੀ, ਹੋਰ ਨਦੀਆਂ ਚੜ੍ਹ ਗਈਆਂ ਸੀਗੀਆਂ, ਤਾਂ ਪਾਣੀ ਦੀ ਬੋਤਲ 100-100 ਰੁਪਈਏ ਦੀ ਵੇਚੀ ਹੈਗੀ ਉੱਥੇ ਪਹਾੜੀਆਂ ਨੇ। ਲੋਕਾਂ ਨੂੰ ਲੁੱਟਿਆ ਉੱਥੇ। ਜਿਹੜੇ ਆ ਲੇਜ ਹੁੰਦੇ ਨੇ, ਲੇਜ ਦਾ ਪੈਕਟ ਜਿਹੜਾ 10 ਰੁਪਈਆਂ ਦਾ ਆਉਂਦਾ, 100-100 ਰੁਪਏ ਦਾ ਲੇਜ ਦਾ ਪੈਕਟ ਦਿੱਤਾ। ਇਹ ਤਾਂ ਪੰਜਾਬ ਹੀ ਇੱਕ ਇਹੀ ਸਟੇਟ ਆ ਵੀ ਜਿੱਥੇ ਸੰਕਟ ਆਉਣ 'ਤੇ ਲੰਗਰ ਲੱਗ ਜਾਂਦੇ ਨੇਗੇ, ਲੋਕ ਆਪਦੇ ਪੱਲਿਓਂ ਪੈਸੇ ਲਾ ਲਾ ਕੇ। ਸਾਰਾ ਪੰਜਾਬ 'ਚ ਹੜ੍ਹ ਆਏ ਨੇ, ਕਿੱਥੇ ਕਿਹੜੀ ਚੀਜ਼ ਮਹਿੰਗੀ ਵਿਕੀ ਹੈ? ਫਰੀ ਦਾ ਸਮਾਨ ਸੀ। ਟਰਾਲੀਆਂ ਲੈ ਕੇ ਗਏ ਲੋਕਾਂ ਨੂੰ, ਲੋਕ ਐਂ ਕਹਿੰਦੇ ਸੀ ਵੀ ਭਾਈ ਸਾਡੇ ਤਾਂ ਦੇ ਗਏ ਭਾਈ ਸਮਾਨ, ਗਾਹਾਂ ਵਾਲਿਆਂ ਦੇ ਦੇ ਜਾਓ। ਮਤਲਬ ਵੀ ਇਹੋ ਜਿਹੇ ਹਾਲਾਤ ਸੀ ਪੰਜਾਬ ਦੇ ਵਿੱਚ। ਤੁਸੀਂ ਦੂਜੇ ਸੂਬਿਆਂ 'ਚ ਖੜ੍ਹਾ ਕੇ ਦਿਖਾਓ ਟਰਾਲੀ, ਉਹ ਨਾਲ ਦੀ ਨਾਲ ਲੁੱਟਣ ਆਉਣਗੇ, ਲੁੱਟ ਕੇ ਲੈ ਕੇ ਜਾਣ ਤੱਕ ਜਾਂਦੇ ਨੇ। ਪਰ ਜਿਹੜੇ ਆਪਾਂ ਗੱਲ ਕਰ ਰਹੇ ਹਾਂ, ਉਹ ਪਾਣੀ ਦੀ ਸੰਕਟ 'ਤੇ ਗੱਲ ਕਰ ਰਹੇ ਹਾਂ। ਪਾਣੀ ਦਾ ਬਹੁਤ ਗੰਭੀਰ ਸੰਕਟ ਆ। ਮੈਂ ਅੱਜ ਵੀ ਜੇ ਮੇਰੀ ਇਹ ਵੀਡੀਓ ਆ ਗਈ ਜਿਹੜੀ, ਇਹਨੂੰ ਇੰਨੀ ਸ਼ੇਅਰ ਕਰੋ ਵੀ ਇਹ ਘੱਟੋ ਘੱਟ ਕਿਸਾਨ ਯੂਨੀਅਨ ਵਾਲਿਆਂ ਦੇ ਮੋਬਾਈਲਾਂ ਤੱਕ ਪਹੁੰਚੇ। ਮੈਂ ਇਹ ਮੰਗ ਕਰਦਾ ਵੀ ਕਿਸਾਨ ਯੂਨੀਅਨ ਵਾਲੇ ਇਹ ਮੰਗ ਕਰਨ ਵੀ ਸਾਡੇ ਤਾਂ ਜੀ ਪਾਣੀ ਜ਼ੀਰੋ ਪੁਆਇੰਟ ਤੱਕ ਜਾਵੇ। ਸਾਡੇ ਜਿਹੜੇ ਖੇਤ ਨੇ, ਸਾਡੇ ਖੇਤਾਂ ਦੀ ਸਿੰਚਾਈ ਪਾਣੀ ਨਾਲ, ਨਹਿਰੀ ਪਾਣੀ ਨਾਲ ਕਰਵਾ ਦਿਓ। ਲੈ ਇੰਨੇ ਨਾਲ ਹੀ ਤੁਹਾਡੀ ਬਹੁਤ ਬਚਤ ਹੋ ਜਾਊਗੀ। ਤੁਹਾਡਾ ਰੇਹ ਪਾਉਣਾ ਬਚਤ ਹੋ ਗਿਆ, ਤੁਹਾਡਾ ਪਾਣੀ ਲਾਉਣਾ ਬਚਤ ਹੋ ਗਿਆ, ਕਿਉਂਕਿ ਤੁਹਾਡੀ ਜਿਹੜੀ ਧਰਤੀ ਦੇ ਵਿੱਚ ਜਦੋਂ ਆਪਾਂ ਪਾਣੀ ਕੱਢਦੇ ਹਾਂ ਤਾਂ ਉਹਦੇ 'ਤੇ ਖਰਚੇ ਕਿੰਨੇ ਹੁੰਦੇ ਨੇ। ਪਹਿਲਾਂ ਤਾਂ ਬੋਰ ਹੀ ਦੇਖੋ ਤੁਸੀਂ ਕਿੰਨਾ ਮਹਿੰਗਾ ਲੱਗਦਾ ਗਾ, 2.5-3 ਲੱਖ ਰੁਪਈਏ ਦਾ ਬੋਰ ਲੱਗਦਾ ਗਾ, ਜਿਹੜਾ ਆਪਾਂ ਬੋਰ ਇਕੱਲਾ ਬੋਰ ਲਵਾਉਣਾ ਗਾ ਜਿਹੜਾ। ਉਸ ਤੋਂ ਬਾਅਦ ਜਿਹੜਾ 65, 60-65 ਹਜ਼ਾਰ ਦਾ ਤਾਂ ਆਪਣੇ ਜਿਹੜੇ ਘਰੇ ਆਪਾਂ ਸਮਰਸੀਬਲ ਬੋਰ ਲਵਾਉਣਾ, 60-65 ਹਜ਼ਾਰ ਦਾ ਤਾਂ ਉਹ ਲੱਗਦਾ ਗਾ। ਉਹ ਦੂਜਾ ਦਾ ਬੋਰ ਵੱਡਾ ਗਾ, ਉਹ 'ਤੇ ਤਾਂ ਵੱਧ ਪੈਸੇ ਲੱਗਣੇ ਹੀ ਲੱਗਣੇ ਨੇ। ਫਿਰ ਜਦੋਂ ਤੁਹਾਡੀ ਮੋਟਰ ਖਰਾਬ ਹੋ ਗਈ, ਤੁਹਾਡਾ ਸਟਾਰਟਰ ਖਰਾਬ ਹੋ ਗਿਆ, ਤੁਹਾਡਾ ਹੋਰ ਹੋ ਗਿਆ, ਕਿੰਨੇ ਖਰਚੇ ਨੇ ਜਿਹੜੇ ਕਿਸਾਨ ਨੂੰ ਵਾਧੂ ਪੈਂਦੇ ਨੇਗੇ। ਅਗਰ ਕਿਸਾਨ ਨੂੰ ਨਹਿਰੀ ਪਾਣੀ ਸਹੀ ਮਿਲਦਾ ਰਹੇ ਤਾਂ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ। ਬਲਕਿ ਨਾ ਲੋਕਾਂ ਨੇ ਨਹਿਰੀ ਪਾਣੀ ਵਾਲੇ ਖਾਲ ਸੀਗੇ ਜਿਹੜੇ ਵਾਹ ਤੇ, ਹੁਣ ਉਹਦੀ ਅਪਰੋਚ ਹੀ ਘਟਾਤੀ ਹੁਣ ਵੀ ਸਾਨੂੰ ਤਾਂ ਨਹਿਰੀ ਪਾਣੀ ਦੀ ਲੋੜ ਹੀ ਨਹੀਂ, ਕਿਉਂਕਿ ਆਹ ਸਭ ਤੋਂ ਵੱਧ ਫ੍ਰੀ ਬਿਜਲੀ ਨੇ ਕਿਸਾਨ ਮਾਰੇ ਨੇ। ਜੇ ਫ੍ਰੀ ਬਿਜਲੀ ਨਾ ਹੁੰਦੀ ਤਾਂ ਲੋਕ ਪਾਣੀ ਦੀ ਮੰਗ ਕਰਦੇ ਸੀ।
ਮੈਨੂੰ ਪਤਾ ਅਸੀਂ ਮਲੇਰਕੋਟਲੇ ਦੇ ਰਹਿਣ ਵਾਲੇ ਆ, ਸਾਡੇ ਲੋਕ ਵੀ ਨਹਿਰੀ ਪਾਣੀ ਦੀ ਮੰਗ ਕਰਨ ਲੱਗ ਗਏ ਸੀ, ਕਿਉਂਕਿ ਸਾਡੇ ਕੋਲੇ ਨਹਿਰ ਕੋਈ ਹੈ ਨਹੀਂ ਗੀ। ਸਾਡੇ ਲੋਕ ਵੀ ਨਹਿਰੀ ਪਾਣੀ ਦੀ ਮੰਗ ਕਰਨ ਲੱਗ ਗਏ ਸੀ। ਹੁਣ ਮੈਂ ਦੇਖਦਾ ਵੀ ਜਿਹੜੇ ਧੂਰੀ ਦੇ ਇਲਾਕੇ ਨੇ, ਜਿੱਥੇ ਵਿੱਚ ਦੀ ਨਹਿਰ ਲੰਘਦੀ ਹੈਗੀ, ਉਹ ਲੋਕ ਵੀ, ਲੋਕਾਂ ਕੋਲੇ ਵੀ ਨਹਿਰੀ ਪਾਣੀ ਨਹੀਂ ਆ ਰਿਹਾ ਹੁਣ। ਮੇਰੀ ਫੇਰ ਇੱਕ ਵਾਰ ਬੇਨਤੀ ਹੈ ਵੀ ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਵੀ ਜਿਹੜਾ ਪਾਣੀ ਹੈ, ਪਾਣੀ ਨੂੰ ਤੁਸੀਂ ਮੰਗੋ, ਤੁਸੀਂ ਪਾਣੀ ਦੀ ਮੰਗ ਰੱਖੋ ਵੀ ਸਾਡਾ ਪਾਣੀ ਹੈ ਜੀ ਜਿਹੜਾ ਸਾਡੇ ਖੇਤਾਂ ਨੂੰ 100% ਪਾਣੀ ਮਿਲਣਾ ਚਾਹੀਦਾ, ਬਸ ਇਹ ਤੋਂ ਬਿਨਾਂ ਸਾਡੀ ਕੋਈ ਮੰਗ ਨਹੀਂ ਗੀ ਹੈਗੀ। ਤੇ ਉਹ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਫੇਸਬੁੱਕ ਤੇ ਦੇਖਦੇ ਹੋ ਫੋਲੋ ਕਰ ਲਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।